ਇਹਦੇ ਵਿੱਚ ਫੰਗੀਸਾਈਡ ਹੁੰਦਾ ਜੀ, ਉਹ ਆਪਣਾ ਨਾਲ ਨਾਲ ਫੰਗੀਸਾਈਡ ਦਾ ਵੀ ਕੰਮ ਕਰਦਾ ਗਾ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਫਿਰ ਰੇਹਾਂ ਤੋਂ ਬਾਅਦ ਵੀ ਆਪਾਂ ਕਿਹੜਾ ਬੀਜ ਬੀਜੀਏ ਜਿਹਦੇ ਨਾਲ ਆਪਾਂ ਨੂੰ ਚੰਗਾ ਮੁਨਾਫਾ ਹੋ ਸਕੇ, ਆਪਣਾ ਮਟਰ ਵੀ ਵਧੀਆ ਹੋਵੇ ਜੀ, ਮਟਰ ਦੇ ਫਲੀ 'ਚ ਦਾਣੇ ਵੀ ਵਧੀਆ ਹੋਣ, ਜ਼ਿਆਦਾ ਹੋਣ, ਜਿਹਦੇ ਨਾਲ ਆਪਣੀ ਵਿਕਰੀ ਵੀ ਵਧੀਆ ਹੋਵੇ। ਤਾਂ ਲਗਭਗ ਆਪਣੇ ਪੰਜਾਬ 'ਚ ਬਈ ਇੱਕੋ ਹੀ ਜ਼ਿਆਦਾ ਕੰਪਨੀ ਐਡਵਾਂਟਾ GS10 ਜ਼ਿਆਦਾ ਵਿਕਦਾ ਬਾਈ। ਐਡਵਾਂਟਾ ਦਾ ਹੀ GS10 ਜ਼ਿਆਦਾ ਵਿਕ ਰਿਹਾ। ਇਹਦੀ ਐਂ ਲਾ ਲਓ ਵੀ 40 ਤੋਂ 50% ਆਪਣੇ ਪੰਜਾਬ 'ਚ ਬਜਾਦ ਬਾਈ ਐਡਵਾਂਟਾ ਦੀ ਹੁੰਦੀ ਹੈ, ਐਡਵਾਂਟਾ ਦੇ GS10 ਦੀ ਹੁੰਦੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਾਈ, ਆਜ਼ਾਦ 3 ਆਉਂਦਾ, ਅੰਕਿਤ ਆਉਂਦਾ, ਬਾਕੀ ਇੱਕ ਟਾਟਾ ਦੀ ਵੈਰਾਈਟੀ ਵੀ ਆਉਂਦੀ ਆ ਬਾਈ। ਬਾਕੀ ਤੁਸੀਂ ਆਪ ਆਪਣੇ ਨੇੜੇ ਤੇੜੇ ਦੇਖ ਸਕਦੇ ਹੋ, ਜਿਹੜੇ ਆਪਣੇ 1-2 ਸਾਲਾਂ 'ਚ ਲੱਗਿਆ ਹੋਵੇ, ਜਿਹਨੇ ਆਪਾਂ ਨੂੰ ਝਾੜ ਵਧੀਆ ਦਿੱਤਾ, ਤੁਸੀਂ ਉਹ ਬੀਜ ਵੀ ਇਹ ਤੇ ਬੀਜ ਸਕਦੇ ਹੋ ਬਾਈ। ਬੀਜਣ ਤੋਂ ਪਹਿਲਾਂ ਬੀਜ ਦੀ ਸੋਧ ਕਰਨੀ ਬਹੁਤ ਜ਼ਰੂਰੀ ਹੈ ਬਾਈ। ਵੈਸੇ ਤਾਂ ਆਪਾਂ ਬੀਜ ਦੀ ਸੋਧ ਜਿਵੇਂ ਆਪਣੇ ਬਾਜ਼ਾਰ 'ਚ ਆਉਂਦੇ ਆ, ਸਵਾਲ ਹੋ ਗਿਆ ਜਾਂ ਹੋਰ ਇੱਕ ਦੋ ਫੰਗੀਸਾਈਡ ਆਉਂਦੇ ਨੇ, ਉਹਨਾਂ ਨਾਲ ਵੀ ਕਰ ਸਕਦੇ ਆ। ਪਰ ਜੇ ਆਪਾਂ ਨੂੰ ਬਾਈ ਸਵਾਲ ਕੰਪਨੀ ਦਾ ਕਾਸਕਾਰਡ ਮਿਲ ਜੇ ਨਾ, ਤਾਂ ਉਹਦੇ ਨਾਲ, ਪਰ ਇੱਕ ਸਪੈਸ਼ਲ ਬੀਜ ਸੋਧਣ ਵਾਸਤੇ ਨਾ ਬਾਈ ਸਵਾਲ ਕੰਪਨੀ ਦਾ ਕਾਸਕਾਰਡ ਆਉਂਦਾ, ਉਹਦੇ ਨਾਲ ਬੀਜ ਜ਼ਰੂਰ ਸੋਧੋ। ਉਹ 'ਚ ਤਿੰਨ ਕੰਬੀਨੇਸ਼ਨ ਨੇ ਬਾਈ, ਦੋ ਫੰਗੀਸਾਈਡ ਆ, ਇੱਕ ਇਨਸੈਕਟੀਸਾਈਡ ਆ। ਇਹ ਜਿਹੜਾ ਫੰਗੀਸਾਈਡ ਤੇ ਇਨਸੈਕਟੀਸਾਈਡ ਤਿੰਨਾਂ ਇਕੱਠਾਂ ਦਾ ਕੰਬੀਨੇਸ਼ਨ ਆ, ਇਹ ਆਪਣੇ ਬਈ ਜੇ ਕੋਈ ਕੀੜਾ ਮਕੌੜਾ ਵਾਹਣ 'ਚ ਉਹਨੂੰ ਵੀ ਖਤਮ ਕਰ ਦੂਗਾ ਨਾਲ ਦੀ ਨਾਲ, ਜਦੋਂ ਆਪਾਂ ਬੀਜ ਸੋਧਤਾ ਇਹਦੇ ਨਾਲ। ਜਦੋਂ ਆਪਾਂ ਬੀਜ ਦੀ ਸੋਧ ਕਰਨੀ ਆ ਬਾਈ, ਉਦੋਂ ਜਿਹੜਾ ਇਹ ਆਪਾਂ ਮੰਨ ਲਓ ਕਾਸਕੇਡ ਲਾਉਣਾ ਹਨਾ, ਇਹ ਆਪਾਂ 3 ਤੋਂ 4 ml 1 kilo ਬੀਜ ਤੇ ਲਾਉਣਾ ਬਾਈ। ਉਸ ਤੋਂ ਬਾਅਦ ਇਹਨੂੰ ਸੁਕਾ ਕੇ ਫਿਰ ਆਪਾਂ ਇਹਦੀ ਬਿਜਾਈ ਕਰਨੀ ਆ ਬਾਈ। ਉਸ ਤੋਂ ਬਾਅਦ ਆਪਾਂ ਇਹ ਤੇ 15 ਦਿਨਾਂ ਬਾਅਦ ਬਾਈ 19-19 ਦੀ ਸਪਰੇਅ ਕਰਨੀ ਹੈ ਇੱਕ। ਉਸ ਤੋਂ ਜਦੋਂ 25 ਤੋਂ 30 ਦਿਨ ਹੋ ਗਏ ਜਾਂ 20 ਤੋਂ 25 ਦਿਨਾਂ ਦੇ ਵਿੱਚ ਜਦੋਂ ਆਪਣੇ ਮਟਰ ਕੁਮਲਾਉਣ ਲੱਗ ਗਏ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਫਸਲ ਪਾਣੀ ਭਾਲ ਰਹੀ ਹੈ, ਪਹਿਲਾ ਪਾਣੀ ਲਾਉਣਾ। ਉਸ ਤੋਂ ਬਾਅਦ ਬਈ 20 ਤੋਂ 25 ਦਿਨਾਂ ਬਾਅਦ ਜਦੋਂ ਆਪਣੀ ਮਟਰਾਂ ਦਾ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੀ ਫਸਲ ਪਾਣੀ ਭਾਲ ਰਹੀ ਹੈ, ਤਾਂ ਆਪਾਂ ਇਹਨੂੰ ਪਹਿਲਾ ਪਾਣੀ ਦੇਣਾ ਬਈ। ਪਹਿਲੇ ਪਾਣੀ ਤੇ ਆਪਾਂ ਇਹਨੂੰ 20 ਤੋਂ 25 ਕਿਲੋ ਯੂਰੀਆ ਪਾਉਣਾ, ਵਿੱਚ 5 ਤੋਂ 7 ਕਿਲੋ ਜ਼ਿੰਕ ਪਾਉਣਾ। ਉਸ ਤੋਂ ਬਾਅਦ ਆਪਾਂ ਅੱਧਾ ਕਿਲੋ ਇਹ 'ਚ 6312 ਪਾਉਣਾ ਬਈ, ਤਾਂ ਕਿ ਆਪਣੇ ਜਿਹੜੇ ਪੀਲਕ ਜਿਹੇ 'ਚ ਆ ਜਾਂਦੇ ਆ ਮਟਰ, ਉਹ ਨਾ ਆਉਣ, ਵੀ ਪੱਤਾ ਪੀਲਾ ਨਾ ਹੋਵੇ, ਇਸ ਲਈ ਆਪਾਂ ਇਹ 'ਚ 6312 ਜ਼ਰੂਰ ਪਾਉਣਾ ਜੀ। ਉਸ ਤੋਂ ਬਾਅਦ ਆਪਾਂ ਜਦੋਂ 40 ਤੋਂ 45 ਦਿਨਾਂ ਦਾ ਹੋ ਗਿਆ, ਜਦੋਂ ਇਹ ਫਲਾਕਾ ਜਿਹਾ ਚੱਕਣ ਲੱਗ ਗਿਆ ਬਾਈ, ਫੁੱਲ ਜਿਹੇ ਚੱਕੂਗਾ, ਉਦੋਂ ਆਪਾਂ ਇਹ 'ਚ NPK ਦਾ 13-0-45 ਦੀ ਸਪਰੇਅ ਕਰਨੀ ਹੈ ਬਾਈ। ਉਸ ਤੋਂ ਬਾਅਦ ਜਦੋਂ ਮਟਰ ਫਲੀ ਬਣਾਉਣ ਲੱਗ ਗਿਆ, ਤਾਂ ਉਸ ਤੋਂ ਬਾਅਦ ਜਦੋਂ ਆਪਣੇ ਮਟਰ ਫਲੀਆਂ ਬਣਾਉਣ ਲੱਗ ਗਿਆ ਬਾਈ ਫਲਾਕੇ ਤੋਂ ਬਾਅਦ, ਤਾਂ ਆਪਾਂ ਇਹ ਤੇ NPK ਦਾ 0-52-34 ਦੀ ਸਪਰੇਅ ਕਰਨੀ ਹੈ ਬਾਈ, ਤਾਂ ਕਿ ਆਪਣਾ ਮਟਰ ਦਾ ਜਿਹੜਾ ਦਾਣਾ ਉਹ ਵਧੀਆ ਰਹੇ ਬਾਈ, ਆਪਣੇ ਮਟਰ ਦੀ ਫਲੀ ਦਾ ਝਾੜ ਵਧੀਆ ਰਹੇ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਹੋਰ ਸਬਜ਼ੀਆਂ ਦੀ ਨਵੀਂ ਜਾਣਕਾਰੀ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਦੋਸਤੋ।